ਅੱਜ ਤੋਂ ਹੋਵੇਗੀ ਤੀਜੇ ਵਿਸ਼ਵ ਯੁੱਧ ਦੀ ਸ਼ੁਰੂਆਤ। ਜੋਤਸ਼ੀ ਕੁਸ਼ਲ ਕੁਮਾਰ ਦੀ ਭਵਿੱਖਬਾਣੀ ਹੋਈ ਸੱਚ। ਜੋਸ਼ੀ ਦੀ ਭਵਿੱਖਬਾਣੀ ਨੇ ਸਨਸਨੀ ਦਿੱਤੀ ਮਚਾ। ਮੱਧ ਪੂਰਬ ਦੇ ਵਿੱਚ ਵੱਧਦੀ ਤਣਾਅ ਦੇ ਵਿਚਕਾਰ ਇਜ਼ਰਾਈਲ ਈਰਾਨ ਯੁੱਧ ਦਾ ਡਰ ਡੂੰਘਾ ਹੁੰਦਾ ਜਾ ਰਿਹਾ। ਕਈ ਅਮਰੀਕੀ ਮੀਡੀਆ ਰਿਪੋਰਟਾਂ 'ਚ ਖੂਫੀਆ ਸੂਤਰਾਂ ਦੇ ਹਵਾਲੇ ਦੇ ਨਾਲ ਦਾਅਵਾ ਕੀਤਾ ਗਿਆ ਹੈ ਕਿ ਈਰਾਨ ਸੋਮਵਾਰ ਨੂੰ, ਜੇ ਗੱਲ ਕਰੀਏ, ਉਹਨਾਂ ਦੇ ਹਮਲਾ ਕਰਨ ਦੀ ਗੱਲ ਕਹੀ ਗਈ ਸੀ। ਕਈ ਮਾਹਰ ਇਸ ਖੇਤਰ ਦੇ ਵਿੱਚ ਇੱਕ ਵੱਡੇ ਫੌਜੀ ਸੰਘਰਸ਼ ਦੇ ਵੀ ਕਿਆਸ ਲਗਾ ਰਹੇ ਸਨ। ਇਸ ਦੌਰਾਨ ਇੱਕ ਭਾਰਤੀ ਜੋਤਸ਼ੀ ਦੀ ਭਵਿੱਖਬਾਣੀ ਨੇ ਸਨਸਨੀ ਮਚਾ ਦਿੱਤੀ ਹੈ, ਜਿਸ ਨੇ ਦਾਅਵਾ ਕੀਤਾ ਹੈ ਕਿ ਤੀਜਾ ਵਿਸ਼ਵ ਯੁੱਧ ਚਾਰ ਜਾਂ ਪੰਜ ਅਗਸਤ ਨੂੰ ਸ਼ੁਰੂ ਹੋਵੇਗਾ। ਜੀ ਹਾਂ, ਜਾਣੀ ਕਿ ਜਿਹੜੀ ਬੀਤੀ ਚਾਰ ਤੇ ਪੰਜ ਅਗਸਤ ਲੰਘੀ ਆ, ਉਸ ਦੇ ਵਿੱਚ ਇਹ ਯੁੱਧ ਸ਼ੁਰੂ ਹੋਣ ਦੀ ਗੱਲ ਕਹੀ ਗਈ ਸੀ। ਇਹ ਜੋਤਸ਼ੀ ਹੈ ਜੋ ਕੁਸ਼ਲ ਕੁਮਾਰ, ਜੋ ਪਹਿਲਾਂ ਇਜ਼ਰਾਈਲ ਹਮਾਸ ਯੁੱਧ ਅਤੇ ਰੂਸ ਯੂਕਰੇਨ ਯੁੱਧ ਦੀ ਭਵਿੱਖਬਾਣੀ ਕਰ ਚੁੱਕਿਆ। ਮੱਧ ਪੂਰਬ ਦੇ ਵਿੱਚ ਵਧਦੇ ਤਣਾਅ ਦੇ ਵਿਚਕਾਰ ਇਜ਼ਰਾਈਲ ਈਰਾਨ ਯੁੱਧ ਦਾ ਡਰ ਡੂੰਘਾ ਹੁੰਦਾ ਜਾ ਰਿਹਾ। ਕਈ ਅਮਰੀਕੀ ਮੀਡੀਆ ਰਿਪੋਰਟਾਂ ਦੇ ਵਿੱਚ ਖੂਫੀਆ ਸੂਤਰਾਂ ਦੇ ਹਵਾਲੇ ਨਾਲ ਦਾਅਵਾ ਕੀਤਾ ਗਿਆ ਕਿ ਈਰਾਨ ਸੋਮਵਾਰ ਨੂੰ ਇਜ਼ਰਾਈਲ ਤੇ ਹਮਲਾ ਕਰ ਸਕਦਾ। ਕਈ ਮਾਹਰ ਇਸ ਖੇਤਰ ਵਿੱਚ ਇੱਕ ਵੱਡੇ ਫੌਜੀ ਸੰਘਰਸ਼ ਦੇ ਵੀ ਕਿਆਸ ਲਗਾ ਰਹੇ ਨੇ। ਇਸ ਦੌਰਾਨ ਇੱਕ ਭਾਰਤੀ ਜੋਤਸ਼ੀ ਦੀ ਭਵਿੱਖਬਾਣੀ ਨੇ ਸਨਸਨੀ ਮਚਾ ਦਿੱਤੀ ਹੈ, ਜਿਸ ਨੇ ਦਾਅਵਾ ਕੀਤਾ ਕਿ ਤੀਜਾ ਵਿਸ਼ਵ ਯੁੱਧ ਚਾਰ ਜਾਂ ਪੰਜ ਅਗਸਤ ਨੂੰ ਸ਼ੁਰੂ ਹੋਇਆ। ਇਹ ਜੋਤਸ਼ੀ ਹੈ, ਇਸਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਚਾਰ ਤੇ ਪੰਜ ਅਗਸਤ ਨੂੰ ਇਹ ਜਿਹੜਾ ਯੁੱਧ ਆ ਸ਼ੁਰੂ ਹੋਵੇਗਾ। ਇਹ ਜੋਤਸ਼ੀ ਹੈ ਜੋ ਕੁਸ਼ਲ ਕੁਮਾਰ, ਜੋ ਕਿ ਪਹਿਲਾਂ ਇਜ਼ਰਾਈਲ ਹਮਾਸ ਯੁੱਧ ਅਤੇ ਰੂਸ ਯੂਕਰੇਨ ਯੁੱਧ ਦੀ ਭਵਿੱਖਬਾਣੀ ਕਰ ਚੁੱਕਿਆ। ਇਸ ਵਾਰ ਉਸਨੇ ਦਾਅਵਾ ਕੀਤਾ ਹੈ ਕਿ ਭੂ ਰਾਜਨੀਤਿਕ ਘਟਨਾਵਾਂ ਦਾ ਸੁਮੇਲ ਇੱਕ ਵਿਨਾਸ਼ਕਾਰੀ ਟਕਰਾਅ ਨੂੰ ਸ਼ੁਰੂ ਕਰੇਗਾ। ਤੁਹਾਨੂੰ ਦੱਸ ਦਈਏ ਕਿ ਕੁਸ਼ਲ ਕੁਮਾਰ ਦੇ ਲਿੰਕਡਇਨ ਪ੍ਰੋਫਾਈਲ ਦੇ ਅਨੁਸਾਰ ਉਹ ਪੰਚਕੂਲਾ, ਹਰਿਆਣਾ ਦਾ ਰਹਿਣ ਵਾਲਾ ਆ ਅਤੇ ਇੱਕ ਵੈਦਿਕ ਜੋਤਿਸ਼ ਲੇਖਕ ਹੈ ਅਤੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਉਸਨੇ ਆਪਣੇ ਪ੍ਰੋਫਾਈਲ ਦੇ ਵਿੱਚ ਜ਼ਿਕਰ ਕੀਤਾ ਕਿ ਉਸਦੇ ਲੇਖ ਕੈਲੀਫੋਰਨੀਆ ਤੋਂ ਦਾ ਮਾਊਂਟੇਨ ਐਸਟ੍ਰੋਲੋਜੀ ਅਤੇ ਨਿਊਯਾਰਕ ਤੋਂ ਹੋਰੋਸਕੋਪ ਵਰਗੇ ਵਿਸ਼ਵ ਦੇ ਪ੍ਰਮੁੱਖ ਜੋਤਿਸ਼ ਰਸਾਲਿਆਂ ਦੇ ਵਿੱਚ ਪ੍ਰਕਾਸ਼ਿਤ ਹੋਏ ਨੇ। ਉਹ ਪ੍ਰੋਫਾਈਲ ਦੇ ਵਿੱਚ ਆਪਣੇ ਬਾਰੇ ਲਿਖਦੇ ਹਨ ਕਿ ਵਿਅਕਤੀਆਂ ਨੂੰ ਉਹਨਾਂ ਦੇ ਸੰਬੰਧਿਤ ਸਵਾਲਾਂ ਦੇ ਮਾਰਗਦਰਸ਼ਨ ਦੇਣ ਦੇ ਵਿੱਚ ਮਾਹਿਰ ਹੈ, ਮੁੱਖ ਤੌਰ ਤੇ ਜਨਮ ਸਮੇਂ ਦੇ ਵੇਰਵਿਆਂ ਦੇ ਆਧਾਰ ਤੇ। ਉਹ ਇਹ ਵੀ ਲਿਖਦਾ ਹੈ ਕਿ ਉਹ ਆਰਥਿਕ, ਮੌਸਮ ਵਿਗਿਆਨ, ਵਪਾਰਕ ਰਣਨੀਤੀਆਂ, ਟਕਰਾਅ ਆਦਿ ਵਿਸ਼ਿਆਂ ਤੇ ਕੌਮੀ ਲਈ ਕੀਮਤੀ ਲੇਖ ਵੀ ਪ੍ਰਦਾਨ ਕਰਦਾ। ਉਸ ਦੀ ਮਹਾਰਤ ਗਲੋਬਲ ਮਾਮਲੇ ਅਤੇ ਵਿਸ਼ਵ ਆਰਥਿਕਤਾ ਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਸ਼ਲ ਕੁਮਾਰ ਦੀਆਂ ਕਈ ਭਵਿੱਖਬਾਣੀਆਂ ਗਲਤ ਸਾਬਤ ਹੋਈਆਂ ਨੇ। ਉਸਨੇ ਇਸ ਤੋਂ ਪਹਿਲਾਂ ਤੀਜੇ ਵਿਸ਼ਵ ਯੁੱਧ ਦੀ ਤਰੀਕ ਬਾਰੇ ਕਈ ਭਵਿੱਖਬਾਣੀਆਂ ਕੀਤੀਆਂ ਸਨ, ਜੋ ਕਿ ਪੂਰੀਆਂ ਨਹੀਂ ਹੋਈਆਂ। ਇਸ ਤੋਂ ਪਹਿਲਾਂ ਉਹਨਾਂ ਨੇ ਐਲਾਨ ਕੀਤਾ ਸੀ ਕਿ ਤੀਸਰਾ ਵਿਸ਼ਵ ਯੁੱਧ ਅਠਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਵੇਗਾ, ਪਰ ਉਹ ਤਰੀਕ ਬਿਨਾਂ ਕਿਸੇ ਘਟਨਾ ਦੇ ਲੰਘ ਗਈ। ਉਸਨੇ ਫਿਰ ਨਵਾਂ ਐਲਾਨ ਕਰਦਿਆਂ ਕਿਹਾ ਕਿ ਤੀਜਾ ਵਿਸ਼ਵ ਯੁੱਧ ਛੱਬੀ ਜੁਲਾਈ ਜਾਂ ਅਠਾਈ ਜੁਲਾਈ ਨੂੰ ਸ਼ੁਰੂ ਹੋਵੇਗਾ। ਫਿਰ ਉਸ ਦੀ ਭਵਿੱਖਬਾਣੀ ਗਲਤ ਸਾਬਿਤ ਹੋਈ। ਹੁਣ ਦੇਖਣਾ ਤਾਂ ਇਹ ਹੋਵੇਗਾ ਕਿ ਜੋ ਉਹਨਾਂ ਨੇ ਨਵੀਆਂ ਭਵਿੱਖਬਾਣੀਆਂ ਕੀਤੀਆਂ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੱਚ ਹੁੰਦੀਆਂ ਨੇ ਜਾਂ ਫਿਰ ਇਹ ਵੀ ਹਵਾ ਦੇ ਵਿੱਚ ਤੀਰ ਚਲਾਏ ਜਾ ਰਹੇ ਨੇ। ਦੱਸ ਦਈਏ ਕਿ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਭਵਿੱਖਬਾਣੀਆਂ ਕਰਦੇ ਨੇ, ਬਹੁਤ ਸਾਰੇ ਲੋਕਾਂ ਦੀਆਂ ਭਵਿੱਖਬਾਣੀਆਂ ਸੱਚ ਵੀ ਸਾਬਿਤ ਹੁੰਦੀਆਂ ਨੇ, ਪਰ ਇੱਥੇ ਜੋਤਸ਼ੀ ਦੇ ਵੱਲੋਂ ਜੋ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ, ਉਹਨਾਂ ਵਿੱਚੋਂ ਹਜੇ ਤੱਕ ਤਾਂ ਕੋਈ ਪੂਰੀ ਨਹੀਂ ਹੋਈ। ਪਰ ਲੋਕਾਂ ਦਾ ਮੰਨਣਾ ਕਿ ਇਹਨਾਂ ਵੱਲੋਂ ਕੁਝ ਕੁ ਭਵਿੱਖਬਾਣੀਆਂ ਪੂਰੀਆਂ ਹੋਈਆਂ ਸਨ। ਪਰ ਜੇ ਅਸੀਂ ਗੱਲ ਕਰੀਏ ਜਿਹੜੇ ਯੁੱਧ ਦੀ ਉਹ ਗੱਲ ਕਰਦੇ ਸੀ ਕਿ ਅਠਾਰਾਂ ਜੂਨ ਨੂੰ ਸ਼ੁਰੂ ਹੋਵੇਗਾ ਤੇ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਵੇਗਾ, ਉਹ ਵੀ ਬਿਨਾਂ ਕਿਸੇ ਘਟਨਾ ਤੋਂ ਲੰਘ ਗਈ ਤਰੀਕ, ਜਿਸ ਤੋਂ ਬਾਅਦ ਸ਼ਾਇਦ ਲੋਕਾਂ ਦਾ ਵਿਸ਼ਵਾਸ ਵੀ ਉਹਨਾਂ ਦੇ ਉੱਤੇ ਨਾ ਰਵੇ। Bureau report, Hamdard T V.